ਹਾਂ ਬਾਈ।
ਉਦੋਂ ਅੱਗੇ ਆ ਗਿਆ ਉੱਚੇ ਮਾਡਲ ਦਾ ਘੱਟ ਮੁੱਲ ਦਾ ਟਰੈਕਟਰ।
ਠੀਕ ਹੈ ਬਾਈ। ਹਾਂਜੀ ਮਿੱਤਰ ਪਿਆਰੇ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ YouTube channel ਤੇ Facebook page Desi Hood T V ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵਧੀਆ। ਅੱਜ ਤੁਹਾਨੂੰ ਬਾਈ ਕੁਲਵੀਰ ਨਾਲ ਮਿਲਾਉਣੇ ਆ, ਵੱਖ-ਵੱਖ ਟਰੈਕਟਰਾਂ ਬਾਰੇ ਜਾਣਕਾਰੀ ਦਿੰਦੇ ਆ। ਆਜੋ ਅੱਗੇ ਵੀਡੀਓ ਕਰਦੇ ਆ ਕੰਟੀਨਿਊ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ, ਹੋਰ ਕੀ ਹਾਲ ਚਾਲ, ਠੀਕ ਠਾਕ?
ਹੋ ਵਧੀਆ ਵੀਰੇ, ਵਧੀਆ, ਤੁਸੀਂ ਸੁਣਾਓ?
ਸਤਿ ਸ਼੍ਰੀ ਅਕਾਲ ਬਾਈ ਸਾਰੇ ਭਰਾਵਾਂ ਨੂੰ, ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਪਰਮਾਤਮਾ ਸਾਰੇ ਭਰਾਵਾਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਅੱਜ ਆਪਾਂ ਕਿਹੜੇ ਕਿਹੜੇ ਟਰੈਕਟਰ ਦਿਖਾਵਾਂਗੇ ਬਾਈ ਵੀਡੀਓ 'ਚ?
ਟਰੈਕਟਰ ਆਪਾਂ ਸਾਰੇ ਰਲ ਮਿਲ ਮਿਲ ਦਿਖਾਵਾਂਗੇ।
ਠੀਕ ਹੈ ਬਾਈ, ਰੇਟ ਬਾਈ?
ਰੇਟ ਆਪਣੇ ਬਿਲਕੁਲ ਜਾਇਜ਼ ਹੋਣਗੇ, ਇਹ ਗੱਲ ਦਾ ਦਾਅਵਾ ਹੈ ਕਿ ਆਪਣੇ ਜਿੰਨਾ ਰੇਟ ਸ਼ਾਇਦ ਹੀ ਕੋਈ ਦੇ ਸਕਦਾ।
ਠੀਕ ਹੈ ਬਾਈ।
ਠੀਕ ਹੈ, ਝਿੰਗ ਤੋਂ ਝਿੰਗ ਪਈ ਹੈ, ਕੋਸ਼ਿਸ਼ ਇਹ ਹੁੰਦੀ ਹੈ ਵੀ ਜਾਇਜ਼ ਤੋਂ ਜਾਇਜ਼ ਰੇਟ ਦੇਣ ਦੀ, ਚੰਗੀ ਕੁਆਲਿਟੀ ਦਾ ਟਰੈਕਟਰ ਵਿੱਚ।
ਹਾਂ ਬਾਈ। ਠੀਕ ਹੈ ਬਾਈ।
ਹਾਂਜੀ ਬਾਈ।
ਕਰਦੀ ਸਟਾਰਟ ਬਾਈ?
ਹਾਂ ਬਾਈ, ਕਰੋ ਸਟਾਰਟ।
ਸਵਰਾਜ ਅੱਠ ਸੌ ਪਚਵੰਜਾ, ਇਹ ਮਾਡਲ ਬਾਈ?
ਇਹ ਮਾਡਲ ਹੈ ਬਾਈ ਦੋ ਹਜ਼ਾਰ ਗਿਆਰਾਂ, ਠੀਕ ਹੈ।
ਦੋ ਹਜ਼ਾਰ ਗਿਆਰਾਂ ਮਾਡਲ।
ਇਹ ਤਾਂ ਰੇਤਾ ਰੂਤਾ ਪਿਆ ਖੜਾ ਹੈਗਾ, ਠੀਕ ਹੈ, ਤੇ ਕੰਡੀਸ਼ਨ ਪਈ ਹੈ ਦੋ ਹਜ਼ਾਰ ਪੰਦਰਾਂ ਜਿੰਨੀ, ਠੀਕ ਹੈ।
ਠੀਕ ਹੈ ਬਾਈ। ਠੀਕ ਹੈ ਬਾਈ।
ਆਲ ਓਰੀਜਨਲ ਟਰੈਕਟਰ ਹੈ,
ਹਾਂ ਬਾਈ।
ਕਿਰਲੋਸਕਰ ਦਾ ਇੰਜਣ ਹੈ, ਉਧਰ ਜ਼ੂਮ ਕਰਕੇ ਕੈਮਰਾ ਮਾਰ ਕੇ ਦਿਖਾ ਦੇ, ਠੀਕ ਹੈ।
ਹਾਂ ਬਾਈ।
ਰਿਵਰਸ ਪੀਟੀਓ, ਤੇਲ ਬ੍ਰੇਕਾਂ, ਸੈਕੰਡ ਟੌਪ ਦੇ ਵਿੱਚ ਆ ਗਏ। ਬਹੁਤ ਹੀ ਜ਼ਿਆਦੇ ਮੰਨ ਕੇ ਚੱਲੋ ਵੀ ਇਹ ਪਸੰਦ ਕੀਤਾ ਜਾਣ ਵਾਲਾ ਟਰੈਕਟਰ ਹੈ।
ਹਾਂ ਬਾਈ।
ਅੱਜ ਵੀ ਇਸ ਮਾਡਲ ਨੂੰ ਜਿਹੜਾ ਹੈਗਾ ਨਾ ਕਿਸਾਨ ਵੀਰ ਬਹੁਤ ਜ਼ਿਆਦਾ ਪਸੰਦ ਕਰਦੇ ਆ।
ਠੀਕ ਹੈ ਬਾਈ। ਹਾਂ ਬਾਈ।
ਤੁਰ ਫਿਰ ਕੇ ਸਾਰੀ ਕੰਡੀਸ਼ਨ ਦਿਖਾ ਦੇ, ਰਿੰਮਾਂ ਰੁੰਮਾਂ ਤੋਂ ਰੰਗ ਪੇਂਟ ਦਿਖਾ ਦੇ, ਕਿਤੇ ਰੰਗ ਪੇਂਟ ਨਹੀਂ ਵੱਜਿਆ, ਕੱਲੇ ਮਗਰਾੜਾਂ ਦੇ ਅੰਦਰਲੇ ਪਾਸੇ ਇਹਦੇ ਜਿਹੜਾ ਹੈਗਾ ਨਾ ਕੰਪਾਊਂਡ ਮਾਰਿਆ।
ਠੀਕ ਹੈ ਬਾਈ। ਟਾਇਰ? ਹਾਂ ਬਾਈ। ਠੀਕ ਹੈ ਬਾਈ। ਟਾਇਰ ਕਿਹੜੀ ਕੰਪਨੀ ਦੇ ਬਾਈ ਇਹ?
ਟਾਇਰ ਬਾਈ ਜੀ ਅਪੋਲੋ ਕੰਪਨੀ ਦੇ ਟਾਇਰ ਆ, ਸੱਠ ਤੋਂ ਪੈਂਹਠ ਪਰਸੈਂਟ ਟਾਇਰ ਆ ਚਾਰੇ।
ਠੀਕ ਹੈ ਬਾਈ।
ਫਾਰਮਾਂ ਦਾ ਟਰੈਕਟਰ ਚਾਰ ਸਪੇਰਾ ਮੋੜ ਕੇ ਦਿਖਾ ਦੇ, ਠੀਕ ਹੈ।
ਹਾਂ ਬਾਈ।
ਦੋ ਹਜ਼ਾਰ ਗਿਆਰਾਂ ਮਾਡਲ ਹੈ, ਹਰਿਆਣਾ ਨੰਬਰ ਦੇ ਵਿੱਚ ਹੈ, ਐਨਓਸੀ ਇਸ ਟਰੈਕਟਰ ਦੀ ਮਿਲ ਜੂਗੀ।
ਠੀਕ ਹੈ ਬਾਈ।
ਇੰਜਣ ਗੇਅਰ ਦਾ ਫੁੱਲ ਚੰਗਾ, ਤੁਸੀਂ ਤਸੱਲੀ ਕਰ ਸਕਦੇ ਹੋ। ਕਿਉਂ ਆਪਾਂ ਤਸੱਲੀ ਕਰਕੇ ਲਿਆਉਣੇ ਹੁੰਦੇ ਟਰੈਕਟਰ।
ਹਾਂ ਬਾਈ। ਠੀਕ ਹੈ ਬਾਈ।
ਠੀਕ ਹੈ। ਡਿਮਾਂਡ ਦੀ ਗੱਲ ਕਰੀਏ, ਡਿਮਾਂਡ ਹੈ ਤਿੰਨ ਲੱਖ ਤੇ ਸੱਤਰ ਹਜ਼ਾਰ,
ਠੀਕ ਹੈ ਬਾਈ। ਕਿੰਨੇ ਛੱਡਦਾ ਕੋਈ ਜਾਇਜ਼ ਆ ਮੁੱਲ?
ਤਿੰਨ ਲੱਖ ਤੇ ਚਾਲੀ ਕੁ ਹਜ਼ਾਰ ਦਾ ਦੇ ਦਾਂਗੇ, ਸਾਢੇ ਤਿੰਨ ਤੋਂ ਘੱਟ ਦੇਣਾ ਨਹੀਂ। ਜੇ ਤੇਰੀ ਵੀਡੀਓ ਦੇਖ ਕੇ ਆ ਜੇ ਤਿੰਨ ਲੱਖ ਚਾਲੀ ਹਜ਼ਾਰ ਦਾ ਆਪਾਂ ਟਰੈਕਟਰ ਦੇ ਦਿਆਂਗੇ, ਠੀਕ ਹੈ।
ਠੀਕ ਹੈ ਬਾਈ। ਹਾਂ ਬਾਈ।
ਐਨਓਸੀ ਲੈ ਕੇ ਦੇਵਾਂਗੇ, ਬੀਮਾ ਅਗਲੇ ਦਾ ਹੋਣਾ।
ਠੀਕ ਹੈ ਬਾਈ।
ਇਸ ਤੋਂ ਅੱਗੇ ਆ ਗਿਆ ਫਾਰਮ ਟਰੈਕ ਸੱਠ ਦਾ, ਉਹ ਪਿਆ ਮੈਂ ਦੇਖਿਆ
ਫਾਰਮ ਟਰੈਕ ਸੱਠ।
ਇਹਦੇ ਚਾਰ ਸਪਰੇ ਕੈਮਰਾ ਮਾਰ ਕੇ ਦਿਖਾ ਦੇ, ਪੂਰੀ ਟੌਪ ਕੰਡੀਸ਼ਨ ਦਾ ਟਰੈਕਟਰ, ਆਲ ਓਰੀਜਨਲ, ਕਿਤੇ ਕਲਮ ਲੱਗੀ ਹੋਵੇ ਆਪਾਂ ਜ਼ਿੰਮੇਵਾਰ।
ਠੀਕ ਹੈ ਬਾਈ।
ਦੋ ਹਜ਼ਾਰ ਸਤਾਰਾਂ ਮਾਡਲ ਈ ਪੀ ਆਈ ਕਲਾਸਿਕ ਦੇ ਵਿੱਚ ਆ ਗਿਆ, ਸੁਪਰਮੈਕਸ।
ਹਾਂ ਬਾਈ। ਠੀਕ ਹੈ ਬਾਈ।
ਟਾਇਰਾਂ ਦੀ ਕੰਡੀਸ਼ਨ ਦੇਖ ਲਓ, ਮੰਨ ਲਓ ਪੈਂਹਠ ਤੋਂ ਸੱਤਰ ਪਰਸੈਂਟ ਟਾਇਰ ਪਏ ਆ ਚਾਰੇ।
ਕਿਹੜੀ ਕੰਪਨੀ ਦਾ ਹੈ ਬਾਈ?
ਟਾਇਰ ਚੈੱਕ ਕਰ ਲੈ, ਗੁੱਡੀਅਰ ਦੀ ਆ ਚਾਰ, ਠੀਕ ਹੈ।
ਠੀਕ ਹੈ ਬਾਈ। ਰੈਮਾ ਰੂਮਾ ਦੀ ਕੰਡੀਸ਼ਨ?
ਮੈਂ ਤੈਨੂੰ ਸਟਾਰਟਿੰਗ ਦੀ ਗੱਲ ਦੱਸਦਾ,
ਹਾਂ ਬਾਈ।
ਆਪਣੇ ਕਿਸੇ ਟਰੈਕਟਰ ਦੇ ਟਾਇਰ ਦੇਸੀ ਨਹੀਂ ਹੁੰਦੇ, ਓਰੀਜਨਲ ਹੀ ਟਾਇਰ ਹੁੰਦੇ ਆ, ਠੀਕ ਹੈ, ਕੰਪਨੀ ਦੇ ਟਾਇਰ ਹੀ ਹੁੰਦੇ ਆ।
ਠੀਕ ਹੈ ਬਾਈ। ਠੀਕ ਹੈ ਬਾਈ।
ਆਲ ਓਰੀਜਨਲ ਪੂਰਾ ਬੰਪਰ ਲੱਗਿਆ, ਸਿਸਟਮ ਜਿਵੇਂ ਦਾ ਜਿਵੇਂ ਲੱਗਿਆ ਉਵੇਂ ਜਿਵੇਂ ਹੀ, ਕੁਛ ਵੀ ਨਹੀਂ ਲਾਉਣਾ ਇਹ।
ਠੀਕ ਹੈ ਬਾਈ। ਠੀਕ ਹੈ ਬਾਈ। ਸਮਾਨ ਸਾਰੇ ਕੰਪਲੀਟ ਆ ਬਾਈ?
ਸਾਰਾ ਸਮਾਨ ਕੰਪਨੀ ਦਾ ਵੀ ਜਿਹੜਾ ਹੋਇਆ ਐਵੇਂ ਜਿਵੇਂ ਆਊਗੀ।
ਠੀਕ ਹੈ ਬਾਈ। ਠੀਕ ਹੈ ਬਾਈ। ਆ ਚੱਲਦਾ ਬਾਈ ਸਿਸਟਮ?
ਹਾਂ ਬਾਈ, ਓਕੇ ਦੀ ਰਿਪੋਰਟ, ਕੱਚਾ ਕੰਮ ਥੋੜੀ ਕਰਨਾ ਆਪਾਂ।
ਠੀਕ ਹੈ ਬਾਈ।
ਠੀਕ ਹੈ, ਘੋੜਾ ਬੰਪਰ ਲੱਗਿਆ, ਕੋਈ ਸਾਈਡ ਦੀ ਨਵੀਂ ਬੈਟਰੀ ਹੈ ਬਿਲਕੁਲ।
ਠੀਕ ਹੈ ਬਾਈ।
ਠੀਕ ਹੈ, ਦੋ ਹਜ਼ਾਰ ਸਤਾਰਾਂ ਮਾਡਲ ਹੈ, ਚਾਰ ਲੱਖ ਸੱਤਰ ਹਜ਼ਾਰ ਰੁਪਏ ਡਿਮਾਂਡ ਹੈ, ਐਨਓਸੀ ਇਹਦੀ ਵੀ ਮਿਲ ਜੂਗੀ।
ਹਾਂ ਬਾਈ।
ਇਹ ਟਰੈਕਟਰ ਦੇ ਦਾਂਗੇ ਚਾਰ ਲੱਖ ਤੇ ਚਾਲੀ ਹਜ਼ਾਰ ਦਾ।
ਠੀਕ ਹੈ ਬਾਈ।
ਠੀਕ ਹੈ, ਮੌਕੇ ਤੇ ਮਾਨਤਾਨ ਆਪਾਂ ਹੋਰ ਵੀ ਕਰ ਦਾਂਗੇ।
ਹਾਂ ਬਾਈ।
ਉਦੋਂ ਅੱਗੇ ਆ ਗਿਆ ਉੱਚੇ ਮਾਡਲ ਦਾ ਘੱਟ ਮੁੱਲ ਦਾ ਟਰੈਕਟਰ।
ਠੀਕ ਹੈ ਬਾਈ। ਏਸਰ ਦੋ ਹਜ਼ਾਰ ਚੌਦਾਂ ਮਾਡਲ।
ਦੋ ਹਜ਼ਾਰ ਚੌਦਾਂ ਮਾਡਲ, ਡਬਲ ਕਲੱਚ, ਸਟੀਅਰਿੰਗ ਦੇ ਵਿੱਚ ਤੇ ਪੈਂਤੀ ਤੋਂ ਚਾਲੀ ਪੈਸੇ ਜਿਹੜੇ ਟਰੈਕਟਰ ਦੇ ਟਾਇਰ ਹੈ।
ਹਾਂ ਬਾਈ। ਠੀਕ ਹੈ ਬਾਈ।
ਆਲ ਓਰੀਜਨਲ ਟਰੈਕਟਰ ਹੈ।
ਹਾਂ ਬਾਈ।
ਕੋਈ ਖੋਟੇ ਪੈਸੇ ਦੀ ਟਰੈਕਟਰ ਦੇ ਵਿੱਚ ਕਮੀ ਨਹੀਂ।
ਠੀਕ ਹੈ ਬਾਈ।
ਹਰਿਆਣਾ ਨੰਬਰ ਦੇ ਵਿੱਚ ਐਨਓਸੀ ਇਸ ਟਰੈਕਟਰ ਦੀ ਵੀ ਮਿਲ ਜੂਗੀ।
ਹਾਂ ਬਾਈ।
ਠੀਕ ਹੈ, ਘੱਟ ਬਜਟ ਦਾ ਉੱਚਾ ਮਾਡਲ।
ਠੀਕ ਹੈ ਬਾਈ।
ਦੋ ਲੱਖ ਤੇ ਤੀਹ ਹਜ਼ਾਰ ਰੁਪਏ ਡਿਮਾਂਡ ਤੇ ਦੋ ਲੱਖ ਦਸ ਹਜ਼ਾਰ ਦਾ ਇਹ ਟਰੈਕਟਰ ਆਪਾਂ ਦੇ ਦਾਂਗੇ।
ਠੀਕ ਹੈ ਬਾਈ।
ਠੀਕ ਹੈ, ਉਦੋਂ ਅੱਗੇ ਆ ਗਿਆ ਅਠਾਨਵੇਂ ਮਾਡਲ ਸਕਾਊਟ, ਚਾਰ ਸੌ ਤੀਹ ਹੈ ਕਿ ਤਿੰਨ ਸੌ ਚਾਲੀ ਹੈ?
ਚਾਰ ਸੌ ਤੀਹ।
ਚਾਰ ਸੌ ਤੀਹ, ਤਿੰਨ ਸੌ ਚਾਲੀ ਅੱਖਰ ਅੱਗੇ ਪਿੱਛੇ ਕੀਤਾ।
ਹਾਂ ਹਾਂ ਬਾਈ।
ਰਾਜਸਥਾਨ ਦਾ ਨੰਬਰ ਹੈ।
ਠੀਕ ਹੈ ਬਾਈ।
ਕੰਡੀਸ਼ਨ ਤੁਸੀਂ ਦੇਖ ਲਓ, ਫਰੰਟ ਟਾਇਰ ਜਮਾਂ ਨਵੇਂ ਆ, ਮਗਰਲੇ ਟਾਇਰ ਆ ਗੋਲ, ਇੰਜਨ ਗੇਅਰ ਦਾ ਪੂਰਾ ਚੰਗਾ, ਬੰਦਾ ਤਸੱਲੀ ਕਰਕੇ ਗਾਹਕ ਲਿਆ।
ਹਾਂ ਬਾਈ। ਹਾਂ ਬਾਈ। ਠੀਕ ਹੈ ਬਾਈ।
ਠੀਕ ਹੈ, ਉੱਨੀ ਸੌ ਅਠਾਨਵੇਂ ਮਾਡਲ ਹੈ, ਇੱਕ ਲੱਖ ਅਠਾਰਾਂ ਹਜ਼ਾਰ ਰੁਪਏ ਡਿਮਾਂਡ ਤੇ ਇੱਕ ਲੱਖ ਪੰਜ ਹਜ਼ਾਰ ਦਾ ਰੇਟ ਇਹ ਵੀ ਦੇ
ਹਾਂ ਬਾਈ। ਮੈਨੇ ਪੂਰੇ ਲੱਖ ਦਾ ਕਰ ਦਿਓ ਯਾਰ।
ਕਰ ਦਿਆਂਗੇ, ਇਹ ਤੋਂ ਘੱਟ ਨਹੀਂ ਹੋਣਾ।
ਠੀਕ ਹੈ ਬਾਈ।
ਲਾਸਟ ਰੇਟ ਹੈ ਮਿੱਤਰ ਪਿਆਰਿਓ।
ਹਾਂ ਬਾਈ।
ਬੇਨਤੀ ਹੈ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਆ ਕਰੋ ਭਰਾ ਬਣ ਕੇ, ਕਿਉਂਕਿ ਤੁਹਾਡੀ ਬਹੁਤ ਮਿਹਨਤ ਲੱਗਦੀ ਹੈ ਧੁੱਪੇ, ਸਾਡੀ ਤਾਂ ਲੱਗਦੀ ਲੱਗਦੀ ਹੈ ਨਾਲ, ਹਨਾ, ਕਿਉਂਕਿ ਮਿਹਨਤ ਲੱਗ ਕੇ ਤੁਹਾਡਾ ਕਾਰੋਬਾਰ ਹੈ, ਸਾਡਾ ਵੀ ਕਾਰੋਬਾਰ ਹੈ।
ਹਾਂ ਬਾਈ। ਹਾਂ ਬਾਈ। ਹਾਂ ਹਾਂ ਬਾਈ। ਹਾਂ ਹਾਂ ਬਾਈ। ਹਾਂ ਬਾਈ।
ਕਈ ਵੀਰ ਇਹੋ ਜਿਹੇ ਵੀ ਜਿਹੜੇ ਮੰਡੀ ਤੇ ਨਹੀਂ ਪਹੁੰਚ ਸਕਦੇ, ਉਹਨਾਂ ਨੂੰ ਘਰੇ ਬੈਠੇ ਰੇਟਾਂ ਦੀ ਜਾਣਕਾਰੀ ਮਿਲਦੀ ਹੈ ਨਾ, ਕੱਲੀ ਕੱਲੀ ਮੰਡੀ ਦਿਖ ਜਾਂਦੀ ਹੈ।
ਹਾਂ ਬਾਈ।
ਤੇ ਵੀਰਾਂ ਨੂੰ ਬੇਨਤੀ ਹੈ ਵੀ ਫੋਨ ਬੰਦਾ ਜਦੋਂ ਲਾਉਣਾ ਹੁੰਦਾ ਨਾ, ਵੀਰ ਬਣ ਕੇ ਵੀਡੀਓ ਪਹਿਲਾਂ ਸਾਰੀ ਮੰਨ ਕੇ ਚੱਲ ਕੰਪਲੀਟ ਦੇਖ ਲੈ, ਉਹਦੇ 'ਚ ਸਾਰੇ ਸਾਰੇ ਟਰੈਕਟਰ ਦੀ ਮਤਲਬ ਕੋਸ਼ਿਸ਼ ਕਰਦੇ ਆਪਾਂ ਫੁੱਲ ਜਾਣਕਾਰੀ ਦੇਣ ਦੀ ਨਾ, ਵੀ ਸਾਰੀ ਜਾਣਕਾਰੀ ਜਿੰਨੀ ਕੁ ਹੁੰਦੀ ਹੈ ਟਰੈਕਟਰ ਬਾਰੇ ਆਪਾਂ ਦੇ ਹੀ ਦਿੰਦੇ ਹਾਂ।
ਹਾਂ, ਵੀਡੀਓ ਸਾਰੀ ਡਿਟੇਲ ਦੱਸੀ ਹੁੰਦੀ ਹੈ ਬਾਈ। ਹਾਂ ਹਾਂ ਬਾਈ। ਹਾਂ ਹਾਂ ਬਾਈ। ਹਾਂ
ਠੀਕ ਹੈ, ਤੇ ਨਜ਼ਾਰਾ ਜਿਹਾ ਰਹਿੰਦਾ ਹੈ ਨਾ ਵੀ ਜੇ ਬਾਈ ਕੋਈ ਫੋਨ ਲਾਉਂਦਾ ਵੀ ਜਿਹੜੇ ਟਰੈਕਟਰ ਦੀ ਗੱਲ ਕਰਨੀ ਉਸੇ ਦਾ ਫੋਨ ਲਾਵੇ ਤਾਂ ਗੱਲ ਵਧੀਆ ਰਹਿੰਦੀ।
ਹਾਂ ਬਾਈ। ਹਾਂ ਹਾਂ ਬਾਈ। ਹਾਂ
ਠੀਕ ਹੈ, ਤੇ ਕੋਈ ਗੱਲ ਨਹੀਂ ਭਰਾ, ਲੱਖ ਰੁਪਏ ਦਾ ਦੇ ਦਾਂਗੇ, ਲੱਖ ਤੋਂ ਥੱਲੇ ਵਾਲਾ ਵੀਰ ਕਦੇ ਨਹੀਂ ਇੱਕ ਰੁਪਿਆ ਵੀ ਨਹੀਂ ਘੱਟ।
ਹਾਂ ਬਾਈ। ਠੀਕ ਹੈ ਬਾਈ।
ਠੀਕ ਹੈ ਨਾ। ਉਦੋਂ ਅੱਗੇ ਸੋਨਾਲੀਕਾ ਪੰਤਾਲੀ ਹੈ ਬਾਈ ਜੀ, ਇਹ ਟਰੈਕਟਰ ਸੇਲ ਹੋ ਚੁੱਕਿਆ, ਇਹ ਵੀ ਹਨੂੰਮਾਨਗੜ੍ਹ ਦਾ ਨੰਬਰ ਸੀਗਾ।
ਠੀਕ ਹੈ ਬਾਈ। ਹਾਂ ਬਾਈ।
ਚੈੱਕ ਕਰਾ ਦੇ, ਸੇਲ ਹੁੰਦਾ ਹੁੰਦਾ ਇਹਦਾ ਮੰਨ ਲਓ ਸੌਦਾ ਥੋੜਾ ਜਿਹਾ ਚੱਲੀ ਜਾਂਦਾ ਸੇਲ ਮੇਰੀ, ਇਹ ਵੀ ਚੈੱਕ ਕਰਾ।
ਠੀਕ ਹੈ ਬਾਈ।
ਸੋਨਾਲੀਕਾ ਪੰਤਾਲੀ ਹੈ ਟਰੈਕਟਰ,
ਹਾਂ ਬਾਈ।
ਦੋ ਹਜ਼ਾਰ ਦਸ ਮਾਡਲ ਹੈ, ਡਬਲ ਕਲੱਚ ਟਰੈਕਟਰ ਹੈ ਬਾਈ, ਸਾਰਾ ਓਰੀਜਨਲ ਟਰੈਕਟਰ ਹੈ।
ਠੀਕ ਹੈ ਬਾਈ। ਤੇਰੇ ਮੇਰੇ ਓਰੀਜਨਲ ਆ ਬਾਈ ਕੰਡੀਸ਼ਨ ਇਹਦੀ? ਠੀਕ ਹੈ ਬਾਈ।
ਮਗਰਲੇ ਟਾਇਰ ਬੀਕੇਟੀ ਦੇ ਚੈੱਕ ਕਰ ਲਾ, ਹਲਕੀ ਫੁਲਕੀ ਟਾਇਰ ਨੂੰ ਮਾੜੀ ਮੋਟੀ ਲੱਗੀ ਹੈ, ਤਕਰੀਬਨ ਤਕਰੀਬਨ ਟਰੈਕਟਰ ਫੁੱਲ ਚੰਗਾ।
ਹਾਂ ਬਾਈ। ਠੀਕ ਹੈ ਬਾਈ।
ਹਨੂੰਮਾਨਗੜ੍ਹ ਦਾ ਟਰੈਕਟਰ ਦਾ ਨੰਬਰ ਹੈ, ਐਨਓਸੀ ਇਸ ਟਰੈਕਟਰ ਦੀ ਆਪਾਂ
ਠੀਕ ਹੈ ਬਾਈ।
ਠੀਕ ਹੈ, ਡਬਲ ਕਲੱਚ ਦੇ ਵਿੱਚ ਆ ਗਿਆ ਤੇ ਡਿਮਾਂਡ ਫੁੱਲ ਹੀ ਇਹਦੀ ਦੋ ਲੱਖ ਤੇ ਸੱਤਰ ਹਜ਼ਾਰ ਰੁਪਏ, ਪਝੱਤਰ ਹਜ਼ਾਰ ਰੁਪਏ ਕਰਦੇ ਆਪਾਂ।
ਹਾਂ ਬਾਈ। ਹਾਂ ਬਾਈ।
ਟਰੈਕਟਰ ਦੇ ਦਾਂਗੇ ਦੋ ਲੱਖ ਸੱਠ ਹਜ਼ਾਰ।
ਠੀਕ ਹੈ ਬਾਈ।
ਉਸ ਤੋਂ ਅੱਗੇ ਦੋਸਤੋ ਆ ਗਿਆ ਸੋਨਾਲੀਕਾ ਸੱਤ ਸੌ ਪੰਜਾਹ, ਦੋ ਹਜ਼ਾਰ ਤੇ ਬਾਰਾਂ ਮਾਡਲ।
ਸੱਤ ਸੌ ਪੰਜਾਹ, ਠੀਕ ਹੈ ਬਾਈ।
ਠੀਕ ਹੈ, ਟਾਇਰਾਂ ਦੀ ਕੰਡੀਸ਼ਨ ਦਿਖਾ ਦੇ, ਚਾਰੇ ਟਾਇਰ ਜਮਾਂ ਨਵੇਂ ਆ, ਨੱਬੇ ਤੋਂ ਪਚਾਨਵੇਂ ਪੈਸੇ ਰੱਖ ਲਓ।
ਹਾਂ ਬਾਈ। ਠੀਕ ਹੈ ਬਾਈ।
ਇੰਜਨ ਗੇਅਰ ਦਾ ਬਾਈ ਜੀ ਫੁੱਲ ਚੰਗਾ, ਨਵੀਂ ਸਰਵਿਸ ਹੋਈ ਹੈ ਟਰੈਕਟਰ ਦੀ।
ਹਾਂ ਬਾਈ।
ਡਬਲ ਕਲੱਚ, ਪਾਵਰ ਸਟੀਅਰਿੰਗ, ਤੇਲ ਬ੍ਰੇਕਾਂ, ਡਬਲ ਡਿਸਟ੍ਰੀਬਿਊਟਰ, ਫੁੱਲ ਟੌਪ ਵਾਲਾ ਮਾਡਲ ਆ ਗਿਆ ਟਰੈਕਟਰ। ਪਰਲੇ ਪਾਸੇ ਵੀ ਦਿਖਾ ਦੇ ਟਰੈਕਟਰ ਘੁੰਮ ਕੇ।
ਠੀਕ ਹੈ ਬਾਈ। ਹਾਂ ਬਾਈ।
ਡਿਮਾਂਡ ਹੈ, ਹਰਿਆਣਾ ਨੰਬਰ ਹੈ, ਐਨਓਸੀ ਇਸ ਟਰੈਕਟਰ ਦੀ ਵੀ ਮਿਲ ਜੂਗੀ।
ਠੀਕ ਹੈ ਬਾਈ।
ਮੌਕੇ ਤੇ ਸੌਦਾ ਹੋ ਜੂਗਾ ਇਹਦਾ ਤਿੰਨ ਲੱਖ ਤੇ ਸੱਠ ਹਜ਼ਾਰ ਦਾ।
ਠੀਕ ਹੈ ਬਾਈ।
ਦੋ ਸੌ ਪੈਂਹਠ ਆ ਗਿਆ, ਦੋ ਹਜ਼ਾਰ ਤੇ ਇੱਕੀ ਮਾਡਲ,
ਹਾਂ ਬਾਈ। ਠੀਕ ਹੈ ਬਾਈ।
ਜਮਾ ਨਵਾਂ ਤਾਂ ਨਵਾਂ ਹੀ ਆ
ਹਾਂ ਬਾਈ, ਇੱਕ ਵਾਰ ਹਾਰ ਪਾ ਕੇ ਲੈ ਜਾਣਾ ਯਾਰ ਹਨਾ।
ਜਮਾ ਹਾਰ ਪਾ ਕੇ ਲੈ ਵਾਲੀ ਚੀਜ਼ ਆ। ਪਾਵਰ ਸਟੀਅਰਿੰਗ ਆ ਗਿਆ, ਤੇਲ ਬ੍ਰੇਕਾਂ ਆ ਗਿਆ, ਤੇਰਾਂ ਦੇ ਟਾਇਰਾਂ 'ਚ ਪਾਵਰ ਪਲੱਸ, ਹਰਿਆਣੇ ਦਾ ਨੰਬਰ ਹੈ, ਪਹਿਲੀ ਪਾਰਟੀ ਦਾ ਟਰੈਕਟਰ ਹੈ, ਗਿਣਤੀ ਦੇ ਘੰਟੇ ਪੰਦਰਾਂ ਸੌ ਹੀ ਚੱਲਿਆ ਪਿਆ।
ਠੀਕ ਹੈ ਬਾਈ।
ਠੀਕ ਹੈ, ਟਾਇਰ ਟੂਰ ਨਾਲ ਦੇ ਆ, ਕਲਮ ਕਿਤੇ ਲੱਗੀ ਨਹੀਂ, ਨਵਾਂ ਟਰੈਕਟਰ, ਥੱਲੋਂ ਚੈੱਕ ਕਰਾ ਦੇ, ਮੋਹਰਾ ਸਟਿੱਕਰ ਸਾਰਾ ਕੁਝ ਉਵੇਂ ਹੀ ਪਿਆ।
ਹਾਂ ਬਾਈ। ਹਾਂ। ਠੀਕ ਹੈ ਬਾਈ।
ਮੂੰਹ ਦੀਂਦਾ ਯਾਰ, ਗੱਲ ਮਕਾ
ਹਾਂ ਬਾਈ। ਹਾਂ।
ਸੋਚ ਤਾਂ ਮੂੰਹ ਦੀਂਦਾ, ਬਾਡੀ ਚੋਂ ਵੀ ਮੂੰਹ ਦੀਂਦਾ ਅੱਜ।
ਹਾਂ ਬਾਈ। ਹਾਂ।
ਇੰਜਨ ਗੇਅਰ ਦਾ ਬਾਈ ਪੁੱਛਣ ਦੀ ਲੋੜ ਨਹੀਂ।
ਹਾਂ ਬਾਈ। ਹਾਂ।
ਕੁੱਲ ਚਾਰ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਹੈ ਤੇ ਚਾਰ ਲੱਖ ਦੇ ਦੇ ਦਾਂਗੇ।
ਠੀਕ ਹੈ ਬਾਈ।
ਅੱਜ ਵੱਡੇ ਹੀ ਡਿਸਕਾਊਂਟ।
ਠੀਕ ਹੈ ਬਾਈ।
ਠੀਕ ਹੈ, ਉਦੋਂ ਅੱਗੇ ਆ ਗਿਆ ਮਹਿੰਦਰਾ ਚਾਰ ਸੌ ਪੰਦਰਾਂ, ਜੇ ਇਹਨੂੰ ਚਾਰ ਸੌ ਪਝੱਤਰ ਕਹਿ ਦਈਏ ਤਾਂ ਵੀ ਕੋਈ ਇਹਦੇ 'ਚ ਹਰਜ ਹੈ ਨਹੀਂਗਾ।
ਠੀਕ, ਉਹ ਕਿਵੇਂ ਬਾਈ?
ਹੈਂ,
ਉਹ ਕਿਵੇਂ?
ਇਹ ਚਾਰ ਸੌ ਪਝੱਤਰ ਕੰਪਨੀ ਨੇ ਨਾ ਹੀ ਚੇਂਜ ਕੀਤਾ।
ਠੀਕ ਹੈ ਬਾਈ।
ਉਹ ਆ ਜਾ ਮੈਂ ਦਿਖਾਉਣਾ ਇੱਧਰ, ਇੱਧਰ ਨਿਊਜ਼ਲਾਂ ਦੇ ਨਿਗਾਹ ਮਾਰ ਲੈ, ਚਾਰ ਸਿਲੰਡਰ ਟਰੈਕਟਰ
ਠੀਕ ਹੈ ਬਾਈ।
ਚਾਰ ਸੌ ਪਝੱਤਰ ਚਾਰ ਹੀ ਹੁੰਦਾ।
ਹਾਂ ਬਾਈ।
ਇਹਦੀ ਵੱਡੀ ਖੂਬੀ ਹੈ ਪਾਵਰ ਸਟੀਅਰਿੰਗ, ਤੇਲ ਬ੍ਰੇਕਾਂ ਨਾਲ ਡਬਲ ਕਲੱਚ ਵੀ ਆ।
ਠੀਕ ਹੈ ਬਾਈ।
ਤੇਰਾਂ ਦੇ ਟਾਇਰਾਂ 'ਚ ਆ ਗਿਆ, ਟਾਇਰ ਟੂਰ ਇਹਦੇ ਵੀ ਨਾਲ ਦੇ, ਕੰਡੀਸ਼ਨ ਸਾਫ ਸੁਥਰੀ ਦਾ।
ਹਾਂ ਬਾਈ।
ਠੀਕ ਹੈ, ਦੋ ਹਜ਼ਾਰ ਤੇ ਉੱਨੀ ਮਾਡਲ ਟਰੈਕਟਰ ਹੈ।
ਠੀਕ ਹੈ ਬਾਈ। ਹਾਂ ਬਾਈ।
ਠੀਕ ਹੈ, ਟਾਇਰਾਂ ਟੂਰਾਂ ਦੀ ਵੀ ਕੋਈ ਕਮੀ ਨਹੀਂ ਗੀ।
ਠੀਕ ਹੈ ਬਾਈ।
ਠੀਕ ਹੈ ਬਈ, ਸਮਾਨ ਸਾਰਿਆਂ ਨਾਲ ਪੂਰਾ।
ਛਤਰੀ ਇਹਦੇ ਨਾਲ ਹੈਗੀ ਆ ਬਾਈ ਕਿ ਇਹੀ ਆ? ਠੀਕ ਹੈ ਬਾਈ।
ਤੇ ਚਾਰ ਲੱਖ ਤੇ ਉੱਨੀ ਹਜ਼ਾਰ ਰੁਪਏ ਡਿਮਾਂਡ ਹੈ ਤੇ ਤਿੰਨ ਲੱਖ ਤੇ ਨੱਬੇ ਹਜ਼ਾਰ ਦਾ ਰੇਟਰ ਦੇ।
ਠੀਕ ਹੈ ਬਾਈ।
ਉਸ ਤੋਂ ਅੱਗੇ ਦੋਸਤੋ ਆਪਣੇ ਕੋਲੇ ਆ ਗਿਆ ਫਾਰਮ ਟਰੈਕ ਸੱਠ, ਦੋ ਹਜ਼ਾਰ ਤੇ ਗਿਆਰਾਂ ਮਾਡਲ ਹੈ।
ਹਾਂ ਬਾਈ। ਹਾਂ ਬਾਈ।
ਸਾਰੇ ਟਰੈਕਟਰ ਤੇ ਕੈਮਰਾ ਮਾਰ ਕੇ ਦਿਖਾ ਦੇ। ਆਲ ਓਰੀਜਨਲ ਟਰੈਕਟਰ ਆ, ਖੋਟੇ ਪੈਸੇ ਦੀ ਕਮੀ ਨਹੀਂ, ਕਿਤੇ ਕਲਮ ਨਹੀਂ ਲੱਗੀ ਟਰੈਕਟਰ।
ਠੀਕ ਹੈ ਬਾਈ।
ਠੀਕ ਹੈ ਨਾ, ਮਗਰਾੜਾਂ ਦੇ ਅੰਦਰੋਂ ਬਾਹਰੋਂ ਸਾਰੇ ਟਰੈਕਟਰ ਦਿਖਾ ਦੇ,
ਹਾਂ ਬਾਈ। ਹਾਂ ਬਾਈ।
ਕਿਤੇ ਮੱਖੀ ਜਿੰਨਾ ਦਾਗ ਨਹੀਂ, ਦੁੱਧ ਵਰਗੇ ਮਗਰਾੜ ਪਏ ਆ।
ਹਾਂ ਬਾਈ। ਹਾਂ।
ਠੀਕ ਹੈ, ਡੰਡਾ, ਫੱਟੀ, ਛਤਰੀ, ਡੈਕ ਸਾਰਾ ਸਮਾਨ ਨਾਲ ਹੈ।
ਠੀਕ ਹੈ ਬਾਈ।
ਠੀਕ ਹੈ, ਕਿਤੇ ਕਲਮ ਲੱਗੀ ਹੋਵੇ ਆਪਾਂ ਦੇਣਦਾਰ ਆ। ਇੰਜਣ ਗੇਅਰ ਦਾ ਫੁੱਲ ਚੰਗਾ, ਪਹਿਲੀ ਪਾਰਟੀ ਦਾ ਟਰੈਕਟਰ ਹੈ, ਐਨਓਸੀ ਇਹਦੀ ਵੀ ਮਿਲ ਜੂਗੀ।
ਹਾਂ ਬਾਈ। ਠੀਕ ਹੈ ਬਾਈ।
ਤਿੰਨ ਲੱਖ ਤੇ ਪਚਾਸੀ ਹਜ਼ਾਰ ਰੁਪਏ ਡਿਮਾਂਡ ਹੈ,
ਹਾਂ ਬਾਈ।
ਤਿੰਨ ਲੱਖ ਤੇ ਸੱਠ ਹਜ਼ਾਰ ਦਾ, ਤਿੰਨ ਲੱਖ ਪਚਵੰਜਾ ਹਜ਼ਾਰ ਦਾ ਹੀ ਦੇ ਦਾਂਗੇ।
ਠੀਕ ਹੈ ਬਾਈ।
ਠੀਕ ਹੈ ਬਾਈ, ਬਹੁਤ ਹੀ ਚੰਗਾ ਟਰੈਕਟਰ ਹੈ, ਐਨਓਸੀ ਇਹਦੀ ਵੀ ਮਿਲ ਜੂ।
ਹਾਂ ਬਾਈ। ਠੀਕ ਹੈ ਬਾਈ।
ਉਦੋਂ ਅੱਗੇ ਆ ਗਿਆ ਦੋਸਤੋ ਉਨਾਹਠ ਸੌ, ਨਵੇਕਲਾ ਟਰੈਕਟਰ ਆ,
ਠੀਕ ਹੈ ਬਾਈ।
ਗਿਆਰਾਂ ਮਾਡਲ ਟਰੈਕਟਰ ਤੇ ਕੈਮਰੇ 'ਚ ਸਾਰਾ ਆਉਂਦਾ ਨਹੀਂ।
ਹਾਂ ਬਾਈ।
ਸੱਠ ਐਚ ਪੀ ਦਾ ਟਰੈਕਟਰ ਹੈ, ਚਾਰ ਸਿਲੰਡਰ ਦੇ ਵਿੱਚ ਆ ਗਿਆ,
ਠੀਕ ਹੈ ਬਾਈ। ਹਾਂ ਬਾਈ।
ਗਿਣਤੀ ਦੇ ਘੰਟੇ ਚੱਲਿਆ, ਬਾਈ ਸੌ ਘੰਟਾ ਚੱਲਿਆ,
ਕਿੰਨੇ ਚੱਲਿਆ ਬਾਈ ਗਿਣਤੀ ਦੇ? ਠੀਕ ਹੈ ਬਾਈ।
ਭਰਿਆ ਖੜਾ ਟਰੈਕਟਰ, ਐਵੇਂ ਦਾ ਐਵੇਂ ਦੇਣਾ, ਆਲ ਓਰੀਜਨਲ ਟਰੈਕਟਰ ਹੈ।
ਠੀਕ ਹੈ ਬਾਈ। ਟਾਇਰਾਂ ਦੀ ਕੰਡੀਸ਼ਨ ਬਾਈ?
ਚਲੋ ਨਟਾਂ ਬੋਲਟਾਂ ਟਾਇਰ ਹੈਗੇ ਇਹਦੇ ਪਚੱਤਰ ਤੋਂ ਅੱਸੀ ਪੈਸੇ, ਪਾਵਰ ਸਟੀਅਰਿੰਗ, ਡਬਲ ਕਲੱਚ, ਤੇਲ, ਪਲੈਟਨਰੀ ਡਰਾਈਵ, ਸਾਰਾ ਓਰੀਜਨਲ ਟਰੈਕਟਰ ਹੈ।
ਠੀਕ ਹੈ ਬਾਈ। ਰਿਮਾ ਓਰੀਜਨਲ ਆ ਬਾਈ?
ਆਖਰੇ ਤੇ ਮਾੜੀ ਮੋਟੀ ਟੱਚਿੰਗ ਹੈਗੀ ਆ, ਠੀਕ ਆ, ਉਹ ਨਹੀਂ ਹੁੰਦਾ, ਮੇਨ ਹੁੰਦੀ ਆ ਸ਼ੋਸ਼ਾ, ਕਿਉਂਕਿ ਸਿਲਵਰ ਰੰਗ ਆ, ਮਾੜਾ ਮੋਟਾ ਲਾਇਆ ਜਾਂਦਾ, ਸਮਾਨ ਇਹਦਾ ਵੀ ਫੁੱਲ ਪੂਰਾ, ਠੀਕ ਆ, ਡਬਲ ਡਿਸਟ੍ਰੀਬਿਊਟਰ, ਮੈਂ ਕਹਿੰਦਾ ਕਮੀ ਨਹੀਂ ਯਾਰ ਕੋਈ ਕਿਸੇ ਵੀ ਚੀਜ਼ ਦੀ, ਫਾਈਬਰ ਦੀ ਕਨੋਪੀ ਲੱਗੀ।
ਠੀਕ ਹੈ ਬਾਈ। ਠੀਕ ਹੈ ਬਾਈ। ਹਾਂ ਬਾਈ ਹਾਂ। ਠੀਕ ਹੈ ਬਾਈ। ਠੀਕ ਹੈ ਬਾਈ।
ਅਗਲਾ ਇਧਰਲੇ ਪਾਸੋਂ ਵੀ ਟਰੈਕਟਰ ਦਿਖਾ ਲਿਆ, ਗਿਆਰਾਂ ਮਾਡਲ ਹੈ, ਤਿੰਨ ਲੱਖ ਪੈਂਤੀ ਹਜ਼ਾਰ ਰੁਪਇਆ ਡਿਮਾਂਡ ਹੈ।
ਹਾਂ ਬਾਈ।
ਐਨਓਸੀ ਇਸ ਟਰੈਕਟਰ ਦੀ ਮਿਲ ਜੂ, ਪਹਿਲਾਂ ਦੱਸ ਦਈਏ ਮੱਧ ਪ੍ਰਦੇਸ਼ ਦਾ ਨੰਬਰ, ਐਨਓਸੀ ਦੀ ਆਪਾਂ ਦੇ ਦਾਂਗੇ, ਚੱਲਿਆ ਪੰਜਾਬ ਦੇ ਵਿੱਚ, ਠੀਕ ਹੈ, ਐਨਓਸੀ ਮਿਲ ਜੂਗੀ।
ਠੀਕ ਹੈ ਬਾਈ। ਠੀਕ ਹੈ ਬਾਈ।
ਲਾਸਟ ਰੇਟ ਤਿੰਨ ਲੱਖ ਰੁਪਇਆ, ਮਾਨ ਤਾਨ ਮੌਕੇ ਤੇ ਕੋਈ ਹਜ਼ਾਰ ਦੋ ਹਜ਼ਾਰ ਦਾ ਵਾਧਾ ਵਾਧੂ, ਕਿਉਂਕਿ ਆਪਣੀ ਆਦਤ ਨਹੀਂ ਜੇ ਆਪਾਂ ਚਾਰ ਲੱਖ ਮੰਗ ਕੇ ਮੁੜ ਕੇ ਕਹਿ ਦਈਏ ਸਾਢੇ ਤਿੰਨ ਦਾ ਕੋਈ ਵੱਡਾ ਡਿਸਕਾਊਂਟ ਕਰ ਦਈਏ, ਨਹੀਂ, ਰੇਟ ਵਾਜਬ ਹੋਣਗੇ ਤੇ ਵਾਜਬੀ ਰੇਟ 'ਚ ਟਰੈਕਟਰ ਸੇਲ ਹੁੰਦਾ, ਠੀਕ ਹੈ ਦੋਸਤੋ।
ਠੀਕ ਹੈ ਬਾਈ। ਹਾਂ ਬਾਈ। ਠੀਕ ਹੈ ਬਾਈ।
ਮੈਂ ਦੁਬਾਰੇ ਫੇਰ ਬੇਨਤੀ ਕਰਦਾ ਭਰਾ ਬਣ ਕੇ ਵੀਡੀਓ ਨੂੰ ਨਾ ਐਂਡ ਤੱਕ ਦੇਖ ਲਿਆ ਕਰੋ, ਸ਼ੁਰੂ ਤੋਂ ਲੈ ਕੇ ਪੰਜ ਸੱਤ ਮਿੰਟਾਂ ਦੀ ਵੀਡੀਓ ਹੁੰਦੀ, ਕੋਈ ਬਾਹਲਾ ਲੰਮਾ ਚੌੜਾ ਰੋਲ ਨਹੀਂ ਹੁੰਦਾ।
ਹਾਂ ਬਾਈ ਹਾਂ।
ਬਣਾਉਣ ਵਾਲੇ ਦੀ ਵੀ ਮਿਹਨਤ ਲੱਗੀ ਹੁੰਦੀ ਹੈ ਨਾ, ਤੁਸੀਂ ਵੀ ਸਵੇਰ ਦੇ ਫਿਰਦੇ ਉੱਥੇ ਗਰਮੀ ਦੇ ਵਿੱਚ ਬਹੁਤ ਆਇਆ ਪਿਆ ਤੇਰੇ ਮੱਥੇ ਨੂੰ ਵੀ, ਠੀਕ ਹੈ।
ਹਾਂ ਬਾਈ ਹਾਂ। ਹਾਂ ਬਾਈ।
ਤੇ ਭਰਾ ਬਣ ਕੇ ਆਪਾਂ ਥੱਲੇ ਬੈਠ ਵੀ ਦੇਖਣਾ ਹੁੰਦਾ, ਤੇ ਬੇਨਤੀ ਹੈ ਵੀਰੇ ਫੋਨ ਉਹੀ ਬੰਦਾ ਲਾਵੇ ਹਨਾ ਜਿਹਨਾਂ ਨੇ ਟਰੈਕਟਰ ਲੈਣਾ।
ਹਾਂ ਬਾਈ।
ਸਵਾਲ ਵਾਲੇ ਵੀਰਾਂ ਨੂੰ ਬੇਨਤੀ ਆ ਵੀ ਮਾੜਾ ਜਿਹਾ ਸੰਕੋਚ ਰੱਖਿਆ ਕਰੋ, ਠੀਕ ਹੈ।
ਵਿੱਚ ਹਾਂ ਬਾਈ ਹਾਂ। ਵਿੱਚ ਪੁਰਾਣਾ ਟਰੈਕਟਰ ਕੱਟੇ ਜਾਣਗੇ ਬਾਈ?
ਹਾਂਜੀ ਬਾਈ, ਵਿੱਚ ਪੁਰਾਣਾ ਟਰੈਕਟਰ ਕੱਟਾਂਗੇ, ਜ਼ਰੂਰ ਕੱਟਾਂਗੇ। ਤੇ ਧੰਨਵਾਦ ਉਹਨਾਂ ਭਰਾਵਾਂ ਦਾ ਜਿਹੜੇ ਤੁਸੀਂ ਸਾਨੂੰ ਲਾਈਕ ਕਰਦੇ ਹੋ, ਪਸੰਦ ਕਰਦੇ ਹੋ।
ਹਾਂ ਬਾਈ। ਹਾਂ ਬਾਈ ਹਾਂ।
ਕਈ ਵਾਰੀ ਵੀਡੀਓ ਬਣਾਉਂਦਿਆਂ ਤੋਂ ਕੋਈ ਸ਼ਬਦ ਕਰੜਾ ਬੋਲਿਆ ਜਾਂਦਾ, ਕਰੜਾ ਬੋਲਿਆ ਜਾਂਦਾ ਤੇ ਭਰਾਵੋ ਉਹਦੇ ਲਈ ਤੁਸੀਂ ਵਕਤ ਨਾਲ ਸਾਨੂੰ ਮਾਫੀ ਦੇ ਸਕਦੇ ਹੋ।
ਹਾਂ ਬਾਈ ਹਾਂ।
ਤੇ ਜਿਹੜੀ ਕੋਈ ਸਾਡੇ 'ਚ ਕੋਈ ਘਾਟਾ ਹੈਗਾ ਤੇ ਉਹਦੀ ਜਿਹੜੀ ਰਾਏ ਆ ਸਾਨੂੰ ਕਮੈਂਟ ਬਾਕਸ 'ਚ ਜ਼ਰੂਰ ਦੇ ਦਿਓ, ਤੇ ਗੰਦੇ ਕਮੈਂਟ ਵਾਲੇ ਵੀਰ ਬਣ ਕੇ ਨਾ ਜ਼ਰੂਰ ਕਰਿਆ ਕਰੋ।
ਹਾਂ ਬਾਈ। ਠੀਕ ਹੈ ਬਾਈ। ਹਾਂ ਬਾਈ ਹਾਂ।
ਤੇ ਹੋਰ ਭਰਾਵੋ ਤੁਹਾਡੇ ਸਿਰ 'ਤੇ ਹੀ ਆ ਨਾ, ਅਸੀਂ ਕੋਈ ਬਾਹਲੇ ਉਹ ਤਾਂ ਹੈ ਨਹੀਂ ਗੇ, ਅਸੀਂ ਵੀਡੀਓ ਬਣਾ ਲੈਂਦੇ ਹਾਂ, ਮਨੋਰੰਜਨ ਆ ਸਾਡਾ ਵੀ, ਚਲੋ ਤੁਹਾਡਾ ਵੀ ਆ।
ਹਾਂ ਬਾਈ।
ਜਿਹੜੇ ਭਰਾ ਨਹੀਂ ਪਹੁੰਚ ਸਕਦੇ, ਤੇ ਸੋਸ਼ਲ ਮੀਡੀਆ ਦਾ ਧੰਨਵਾਦ ਜਿਨ੍ਹਾਂ ਨੇ ਮੰਡੀ ਨੂੰ ਇੰਨਾ ਪ੍ਰਮੋਟ ਕਰਤਾ, ਦੇਸ਼ਾਂ ਵਿਦੇਸ਼ਾਂ ਤੱਕ ਪਹੁੰਚਾਤਾ ਹਨਾ ਮੰਡੀ।
ਹਾਂ ਹਾਂ ਬਾਈ।
ਠੀਕ ਹੈ, ਇਹ ਤਾਂ ਇੱਕ ਜਰੀਆ ਯਾਰ, ਅਸੀਂ ਤਾਂ ਸਾਡੇ ਕੋਲ ਟਰੈਕਟਰ ਬਾਹਰ ਹੀ ਨਹੀਂ ਵੇਖਦੇ, ਚਲੋ ਆਏ ਆ ਵੀ ਆਪਾਂ ਵੀਡੀਓ ਬਣਾ ਲੈਂਦੇ ਹਾਂ, ਟਾਈਮ ਪਾਸ ਚਲੋ ਹੋਈ ਜਾਂਦਾ।
ਹਾਂ ਬਾਈ ਹਾਂ। ਹਾਂ ਬਾਈ।
ਜਿਹੜੇ ਭਰਾ ਨਹੀਂ ਪਹੁੰਚਦੇ ਅਦਰ ਕੰਟਰੀਆਂ 'ਚ ਬੈਠੇ ਆ, ਉਹਨਾਂ ਨੂੰ ਬੈਠਿਆਂ ਨੂੰ ਮੰਡੀ ਦੇ ਸੀ ਜਾਂਦੇ, ਉਹ ਟਰੈਕਟਰ ਖਰੀਦ ਵੀ ਲੈਂਦੇ ਆ।
ਹਾਂ ਬਾਈ। ਹਾਂ ਬਾਈ।
ਤੇ ਧੰਨਵਾਦ ਉਹਨਾਂ ਭਰਾਵਾਂ ਦਾ ਜਿਹੜੇ ਤੁਸੀਂ ਸਾਡੀਆਂ ਵੀਡੀਓ ਲਾਈਕ ਕਰਦੇ ਹੋ, ਸ਼ੇਅਰ ਵੀ ਕਰਦੇ ਹੋ।
ਹਾਂ ਬਾਈ।
ਭਰਾਵਾਂ ਤੁਹਾਡੇ ਨਾਲ ਤੁਹਾਡਾ ਇਹੀ ਬੇਨਤੀ ਹੈ ਵੀ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ, ਤੇ ਬਾਈ ਦੇ ਪੇਜ ਨੂੰ ਕਰੋ ਫੋਲੋ, ਤੇ YouTube ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ।
ਹਾਂ ਬਾਈ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ ਬਾਈ, ਮਿਹਰਬਾਨੀ। ਕੰਟੈਕਟ ਨੰਬਰ ਬਾਈ ਆਪਣਾ ਰਹਿ ਗਿਆ।
ਕੰਟੈਕਟ ਨੰਬਰ ਆਪਣਾ ਉਹੀ ਹੈ ਚੁਰਾਨਵੇਂ ਇੱਕ ਬਹੱਤਰ ਬੱਤੀ ਛੇ ਸੌ, ਉਹੀ WhatsApp number ਹੈ, ਉਹੀ ਕਾਲਿੰਗ ਨੰਬਰ ਹੈ।
ਠੀਕ ਹੈ ਬਾਈ, ਠੀਕ।
ਜੇ ਕਾਲਿੰਗ ਨਹੀਂ ਚੱਕੀ ਜਾਂਦੀ ਤਾਂ ਆਪਾਂ ਨੂੰ WhatsApp ਤੇ ਤੁਸੀਂ ਵੌਇਸ ਮੈਸੇਜ ਕਰ ਸਕਦੇ ਹੋ। ਕਈ ਵਾਰੀ ਫੋਨ ਨਹੀਂ ਕਰਿਆ ਚੱਕਿਆ ਜਾਂਦਾ ਕਿਉਂਕਿ ਝੋਨਾ ਝਾਨਾ ਲੱਗਦਾ ਹੁੰਦਾ, ਕੰਮ ਦੇ ਸੀਜ਼ਨ 'ਚ ਬਿਜੀ ਹੁੰਦੇ।
ਓ ਹਾਂ ਬਾਈ ਹਾਂ। ਹਾਂ ਬਾਈ। ਹਾਂ ਬਾਈ।
ਠੀਕ ਹੈ ਬਾਈ, ਧੰਨਵਾਦ।
ਓਕੇ ਬਾਈ।